ਗਾਇਸ, ਆ ਦੇਖੋ, ਮੈਂ ਆਂਵਲੇ ਦਾ ਅਚਾਰ ਪਾ ਰਹੀ ਹਾਂ। ਆਂਵਲੇ ਧੋ ਲਏ ਆ ਤੇ ਇਸ ਤੋਂ ਬਾਅਦ ਇਹਨੂੰ ਸੁਖਾਵਾਂਗੇ, ਫਿਰ ਫਰਾਈ ਕਰਾਂਗੇ। ਆ ਦੇਖੋ, ਆਪਾਂ ਧੋ ਲਏ, ਹੁਣ ਇਹਨੂੰ ਸੁਖਾਣਾ ਚੰਗੀ ਤਰ੍ਹਾਂ, ਸੁਖਾ ਕੇ ਫਰਾਈ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ।
ਗਾਇਜ਼, ਇਹ ਪਾ ਰਹੀ ਆ ਆਮਲੇ ਦਾ ਅਚਾਰ। ਆਮਲੇ ਦਾ ਅਚਾਰ ਇਹ ਹੈ ਕਿ YouTube ਦੇ ਉੱਪਰ ਦੇਖੀ ਤਾਂ ਸੀਗੀ ਨੇ ਵੀਡੀਓ, ਬਾਕੀ ਇਹ ਕੀ ਕਹਿੰਦੇ ਥੋੜੀ ਬਹੁਤ ਉਹਦਾ ਨੁਸਖਾ ਮੈਨੂੰ ਵੀ ਆਂਦਾ। ਨੁਸਖਾ ਕਾਹਦਾ? ਇਹਦੀ ਮੰਮੀ ਨੇ ਸਿਖਾਇਆ ਕਿ ਇਸ ਤਰੀਕੇ ਨਾਲ ਆਮਲੇ ਦਾ ਅਚਾਰ ਪਾਈ ਤੇ ਉਹ ਕਦੀ ਖਰਾਬ ਨਹੀਂ ਹੋਊਗਾ। ਤਾਂ ਨੁਸਖਾ ਜ਼ਰੂਰ ਦੇਖਿਓ, ਵੀਡੀਓ 'ਚ ਬਣੇ ਰਹੋ ਪੂਰਾ। ਤੇ ਆਮਲੇ ਦਾ ਅਚਾਰ ਕਦੀ ਕਹਿੰਦੀ ਖਰਾਬ ਨਹੀਂ ਹੋਊਗਾ। ਖਰਾਬ ਪੱਕਾ ਨਹੀਂ ਹੋਊਗਾ ਕਦੀ ਖਰਾਬ?
ਹਾਂ, ਜਲਦੀ ਖਰਾਬ ਨਹੀਂ ਹੁੰਦਾ।
ਚਲੋ ਠੀਕ ਆ ਗਾਇਜ਼, ਵੀਡੀਓ 'ਚ ਬਣੇ ਰਹੋ, ਠੀਕ ਆ।
ਹੁਣ ਧੋ ਧਾ ਕੇ ਹੁਣ ਮੈਂ ਸਾਫ਼ ਕਰਨ ਲੱਗੀ ਹਾਂ। ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ ਤਾਂ ਕਿ ਪਾਣੀ ਦਾ ਜਿੰਨਾ ਵੀ ਸਿਸਟਮ ਹੈ ਸਭ ਸੁੱਕ ਜਾਏ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਫਰਾਈ ਕਰਾਂਗੇ ਫਟਾਫਟ।
ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਹੈ।
ਹਾਂ, ਹੁਣ ਇਹਨੂੰ ਆਪਾਂ ਫਟਾਫਟ ਸੁਕਾ ਲੈਂਦੇ ਹਾਂ।
ਪਰ ਗਾਇਜ਼, ਚੰਗੀ ਤਰ੍ਹਾਂ ਸਾਫ਼ ਕਰਨੇ ਵੀ ਤਾਂ ਵੀ ਜ਼ਰੂਰੀ ਹੈ, ਕਿਉਂਕਿ ਵਿੱਚ ਇਹਦੇ ਕੁਝ ਨਾ ਕੁਝ ਰਹਿ ਜਾਂਦਾ। ਬਾਕੀ ਇਹ ਦੇਖੋ ਹੁਣ ਕਿਵੇਂ ਚਮਕਣ ਲੱਗ ਗਏ ਇੱਕਦਮ, ਫਸਟ ਕਲਾਸ ਹੋ ਗਏ। ਪਹਿਲਾਂ ਇਹਨਾਂ ਨੂੰ ਸਾਫ਼ ਸੁਫ ਕਰ ਲਈਏ, ਫਿਰ ਤੁਹਾਨੂੰ ਮਿਲਦੇ ਵੀਡੀਓ ਦੇ ਲਾਸਟ 'ਚ।
ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤਾਂ ਆਹ ਦੇਖੋ ਸਾਰੇ ਸੁੱਕ ਗਏ। ਪਾਣੀ ਦੇਖੋ ਬਿਲਕੁਲ ਵੀ ਨਹੀਂ ਹੈ, ਸਾਰੇ ਚੰਗੀ ਤਰ੍ਹਾਂ ਸੁੱਕ ਗਏ। ਹੁਣ ਆਪਾਂ ਇਹ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਤਲਾਂਗੇ, ਠੀਕ ਹੈ। ਇਹਨੂੰ ਆਪਾਂ ਇੱਥੇ ਰੱਖਦੇ ਹਾਂ ਤਾਂ ਇਹਦੇ ਵਿੱਚ ਪਾਉਂਦੇ ਆਪਾਂ ਤੇਲ। ਇਹ ਚਾਰ ਆਂਵਲੇ ਕੱਢ ਲਏ ਮੈਂ, ਕਾਹਦੇ ਵਾਸਤੇ? ਵਾਲਾਂ ਦਾ ਤੇਲ ਬਣਾਉਣ ਵਾਸਤੇ। ਤੇ ਚਾਰਾਂ ਨੂੰ ਪਹਿਲਾਂ ਇੱਥੇ ਰੱਖ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਅਚਾਰ ਵਾਸਤੇ ਕਰਦੇ ਹਾਂ ਤੇਲ ਤਿਆਰ। ਥੋੜਾ ਤੇਲ ਪਾ ਲੈਂਦੇ ਹਾਂ, ਗਰਮ ਕਰਾਂਗੇ ਤੇਲ। ਫਟਾਫਟ ਤੇਲ ਪਾ ਕੇ ਬਸ ਆਪਾਂ ਤੇਲ ਪਾਤਾ। ਆ ਦੇਖੋ ਤੇਲ ਹੈਗਾ ਇਹਦੇ ਵਿੱਚ। ਹੁਣ ਆਪਾਂ ਆਂਵਲਾ ਪਾਉਣ ਲੱਗੇ ਹਾਂ। ਥੋੜਾ ਦੂਰ ਹੀ ਰਿਹੋ, ਚਟਾਕ ਚਟਾਕ ਬੋਲੂਗਾ। ਇਹਦੇ ਵਿੱਚ ਹੀ ਪਾ ਕੇ ਕਰਦੇ ਹਾਂ, ਮੈਨੂੰ ਤਾਂ ਡਰ ਹੀ ਲੱਗਦਾ। One two three ਹੈ, one two three, one two three.
ਤੇਲ ਥੋੜਾ ਹੋਰ ਨਹੀਂ ਪੈਣਾ?
ਆਪਾਂ ਤਲਣਾ, ਆਪਾਂ ਮਸਾਲੇ ਵਿੱਚ ਪਾਉਣਾ।
ਹੌਲੀ ਪਾ। ਗਾਇਜ਼, ਇਹ ਤਾਂ ਤੇਲ, ਇਹ ਤਾਂ ਆਮਲੇ ਪਾਈ, ਇਹ ਤਾਂ ਛਿੱਟੇ ਪਾਈ ਜਾਂਦੀ ਆ। ਉਹ ਮੇਰੇ ਗੂਠੇ ਤੇ ਪੈ ਗਿਆ ਯਾਰ।
ਤੇ ਗਾਇਸ, ਆਪਾਂ ਦੇਖੋ ਇੰਨੇ ਤਲ ਲੈਂਦੇ, ਫਿਰ ਬਾਅਦ ਚ ਤਲਾਂਗੇ, ਕਿਉਂਕਿ ਮਸਾਲਾ ਤਾਂ ਮੇਰੇ ਮਸਾਲਾ ਮੇਰੇ ਕੋਲ ਪਹਿਲੇ ਹੀ ਤਿਆਰ ਹੋਇਆ ਪਿਆ। ਮੇਰੀ ਸੱਸ ਮਾਂ ਸੀ ਨਾ, ਉਹਨਾਂ ਦਾ ਅੰਬ ਦਾ ਅਚਾਰ ਦਾ ਮਸਾਲਾ ਪਿਆ ਵਾ, ਤਾਂ ਉਹਦੇ ਵਿੱਚ ਇਹ ਪਾਵਾਂਗੇ ਤਾਂ ਖਾਣ 'ਚ ਇੰਨਾ ਟੇਸਟੀ ਲੱਗੂਗਾ, ਬਹੁਤ ਬਹੁਤ ਮਜ਼ਾ ਆਊਗਾ। ਹੁਣ ਆਪਾਂ ਇਹਨੂੰ ਤਲ ਲੈਂਦੇ ਹਾਂ।
ਗਾਇਜ਼, ਉਹ ਹਿਲਾ ਰਹੀ ਹੈ ਤੇ ਨਾਲ ਡਰਦੀ ਪਈ ਹੈ, ਹਿਲਾ ਰਹੀ ਹੈ ਨਾਲ ਡਰਦੀ ਵੀ ਪਈ ਹੈ ਕਿ ਤੇਲ ਦਾ ਛਿੱਟਾ ਨਾ ਪੈ ਜੇ। ਗਾਇਜ਼, ਆਹ ਦੇਖੋ।
ਕਲਰ ਚੇਂਜ ਹੋਣ ਲੱਗਾ।
ਕਿਆ ਕੀਤਾ ਹੋਇਆ ਇਹਨੇ! ਔਰ ਛਿੱਟੇ ਬੜੇ ਪੈ ਰਹੇ ਨੇ। ਔਲਿਆਂ ਦਾ ਕਲਰ ਦੇਖ ਲਓ ਕਿਹੋ ਜਿਹਾ ਹੋ ਗਿਆ।
ਫਸਟ ਕਲਾਸ ਹੋ ਗਿਆ ਨਾ।
ਹੈ ਨਾ? ਦੇਖਣ ਨੂੰ ਮੇਰੇ ਜਿਵੇਂ ਲੱਗਦਾ ਹੁਣੀ ਖੱਟਾ ਹੋ ਗਿਆ ਇਹ, ਐਂ ਲੱਗ ਰਿਹਾ ਵਾ ਵਿਚਾਰਾ।
ਰਸਗੁੱਲੇ ਜੇ ਲੱਗਦੇ ਨਾ, ਚਿੱਟੇ ਚਿੱਟੇ ਰਸਗੁੱਲੇ ਹੋ ਗਏ।
ਹਾਂ, ਲੋ ਜੀ ਗਾਇਸ, ਆ ਕੱਢਦੀ ਪਈ ਆ ਸਾਰੇ ਹੁਣ ਜਿਹੜੇ ਹੋ ਗਏ ਨੇ।
ਤਲ ਕੇ।
ਤਲ ਕੇ ਕੱਢ ਰਹੀ ਆ, ਹੁਣ ਫਿਰ ਦੂਜੇ ਵਾਲੇ ਪਾਊਗੀ।
ਆ ਦੇਖੋ, ਕਲਰ ਕਿੰਨਾ ਚੇਂਜ ਹੋ ਗਿਆ।
ਇੱਧਰ ਤੁਸੀਂ ਪਹਿਲਾਂ ਆਂਵਲੇ ਨਾ ਫਰਾਈ ਕਰ ਲੈਣੇ ਆ ਜੀ। ਆਹ ਦੇਖੋ, ਆਂਵਲੇ ਫਰਾਈ ਕਰਕੇ ਤੇਲ ਬਚ ਜਾਣਾ ਜੀ ਵਿੱਚ।
ਹੂੰ
ਆ ਦੇਖੋ, ਆ ਹੁਣ ਜਿਹੜੇ ਤੁਹਾਡੇ ਦੂਜੇ ਰੱਖੇ ਹੋਏ ਸੀਗੇ, ਉਹ ਪਾ ਲੈਣੇ ਆ ਵਿੱਚ।
ਹਾਲੇ ਹੋਰ ਵੀ ਕਰਾਂਗੇ। ਹਾਂ, ਪਿੱਛੇ ਹੋ ਜਾ ਥੋੜਾ ਜਿਹਾ, ਪਟਾਕੇ ਵੱਜਣਗੇ।
ਹਾਂ ਲਓ ਜੀ, ਪਟਾਕੇ ਵੱਜਣਗੇ। ਉਹ ਦੇਖਿਓ ਪਾ ਕਿਵੇਂ ਰਹੀ ਆ ਇਹ। ਆਪਾਂ ਪਹਿਲਾਂ ਇਹਨੂੰ ਫਟਾਫਟ ਪਾ ਲਈਏ, ਕੰਮ ਨਿਬੇੜ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਆ ਲੈ ਗਾਇਸ, ਕਿੰਨੇ ਹੋ ਗਏ? ਗਿਣਤੀ ਕਰਕੇ ਦੱਸੋ, ਗਿਣਤੀ ਕਰਕੇ ਦੱਸੋ ਕਿੰਨੇ ਹੋ ਗਏ। ਗਿਣਤੀ ਕਰੋ, ਗਿਣਤੀ ਕਰੋ। ਗਾਇਸ, ਕਲਰ ਦੇਖੋ ਤੁਸੀਂ, ਕਲਰ ਚੈੱਕ ਕਰੋ ਇੱਕ ਵਾਰੀ, ਥੋੜਾ ਹਿਲਾਈ। ਆ ਲਓ ਜੀ, ਕਲਰ ਦੇਖੋ ਤੁਸੀਂ, ਹੈ ਕਿਹੋ ਜਿਹਾ ਵਾ।
ਮਸਤ ਹੈ।
ਆਮਲੇ ਦਾ ਅਚਾਰ ਇੰਨਾ ਕੁ ਘੈਂਟ ਬਣਾਊਗੀ ਨਾ ਇਹ, ਤੇ ਉਹ ਇੱਕਦਮ ਮਸਤ ਬਣਾਊਗੀ।
ਆ ਦੇਖੋ, ਮੈਂ ਡੱਬੇ 'ਚ ਇਦਾਂ ਹੀ ਪਾਉਣ ਲੱਗੀ ਆ, ਇਹਦੇ ਵਿੱਚ ਹੀ ਨਮਕ ਮਿਰਚ ਪਾਉਂਗੀ। ਪਹਿਲੇ ਤਾਂ ਰੱਖੋ ਨਾ ਤਾਂ ਖਰਾਬ ਨਹੀਂ ਹੁੰਦੇ ਅਚਾਰ, ਉੱਦਾਂ ਰੱਖੋ ਤਾਂ ਖਰਾਬ ਹੋ ਜਾਂਦਾ। ਹਾਂ ਦੇਖੋ,
ਗਾਇਜ਼, ਇਹ ਇੱਦਾਂ ਡੱਬੇ 'ਚ ਕੁਝ ਪਾ ਰਹੀ ਹੈ, ਇਹਦਾ ਵੀ ਕੁਝ ਰਾਜ਼ ਹੈਗਾ, ਤੁਹਾਨੂੰ ਲਾਸਟ 'ਚ ਪਤਾ ਲੱਗੂਗਾ ਕਿ ਕਿਉਂ ਪਾ ਰਹੀ ਹੈ। ਤੁਸੀਂ ਵੀ ਹਾਲੇ ਸੋਚਦੇ ਹੋਵੋਗੇ ਕਿ ਨਮਕ ਮਿਰਚ ਤਾਂ ਪਾਇਆ ਨਹੀਂ, ਕੋਈ ਮਸਾਲਾ ਨਹੀਂ ਪਾਇਆ, ਡੱਬੇ 'ਚ ਕਿਉਂ ਪਾ ਰਹੀ ਹੈ।
ਆ ਦੇਖੋ,
ਇਹ ਵੀ ਗਾਇਜ਼ ਸੀਕ੍ਰੇਟ ਹੈ, ਤੁਹਾਨੂੰ ਲਾਸਟ ਵਿੱਚ ਪਤਾ ਲੱਗੂਗਾ।
ਦੇਖਦੇ ਜਾਓ।
ਤੁਸੀਂ ਦੇਖਦੇ ਆਏ ਹੋ, ਇਹੋ ਜਿਹਾ ਔਲੇ ਦਾ ਅਚਾਰ ਨਾ ਕਦੀ ਖਰਾਬ ਹੋਵੇ ਨਾ ਕੁਛ ਹੋਵੇ।
ਗਾਇਸ, ਆ ਦੇਖੋ, ਮੇਰੀ ਸਾਸੂ ਮਾਂ ਦੇ ਅੰਬ ਦਾ ਅਚਾਰ ਦਾ ਮਸਾਲਾ ਉਹੀ ਹੈ, ਉਹ ਪਾਵਾਂਗੇ ਹੁਣ ਆਪਾਂ। ਆ ਦੇਖੋ।
ਇਹ ਅੰਬ ਦੇ ਅਚਾਰ ਦਾ ਮਸਾਲਾ ਜੀ ਬਹੁਤ ਸੀਗਾ ਜੀ ਪਿਆ।
ਹਾਂ, ਤੇ ਮਸਾਲੇ ਆਪਾਂ ਦੂਜਾ ਤਿਆਰ ਨਹੀਂ ਕਰਾਂਗੇ, ਇਹੀ ਪਾ ਦਾਂਗੇ, ਕਿਉਂਕਿ ਆਪਣਾ ਅਚਾਰ ਵੀ ਚੱਲ ਜਾਊਗਾ ਨਾਲ ਮਸਾਲਾ ਵੀ, ਠੀਕ ਆ। ਆਪਣੇ ਇਹ ਵੀ ਫਰਾਈ ਹੋ ਗਏ ਆ ਦੇਖੋ, ਆਪਾਂ ਨਾਲ ਦੇ ਨਾਲ ਡੱਬੇ ਵਿੱਚ ਪਾ ਦਾਂਗੇ। ਇਹਦੇ ਨਾਲ ਖਾ ਇਹਦੇ ਨਾਲ ਪਰੌਂਠੀ ਖਾਓ, ਦਾਲ ਦੇ ਨਾਲ ਤਾਂ ਔਰ ਸਵਾਦ ਲੱਗਦਾ, ਦਾਲ ਚਾਵਲ ਦੇ ਨਾਲ।
ਗਾਇਜ਼, ਇਹ ਕਦੀ ਇਹ ਨਾ ਸੋਚੋ ਕਿ ਇਕੱਲੇ ਫਰਾਈ ਕਰਕੇ ਪਾ ਰਹੇ ਹਾਂ, ਹਜੇ ਇਹਦੇ ਵਿੱਚ ਉਹ ਮਸਾਲਾ ਵੀ ਪੈਣਾ।
ਹਾਂ
ਮਸਾਲਾ ਸੀ ਉਹ ਤਾਂ ਪਾਣਾ ਕਿਉਂਕਿ ਸਾਡੇ ਕੋਲ ਮਸਾਲਾ ਆਲਰੇਡੀ ਤਿਆਰ ਸੀਗਾ।
ਹਾਂ
ਹੁਣ ਹੋਰ ਜੇ ਮਸਾਲਾ ਪਾਵਾਂਗੇ ਤਾਂ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਉਹ ਮਸਾਲਾ ਬਹੁਤ ਪਿਆ ਵਾ, ਉਹਦੇ ਵਿੱਚ ਅਚਾਰ ਤਾਂ ਖਤਮ ਹੋ ਗਿਆ, ਮਸਾਲਾ ਮਸਾਲਾ ਰਹਿ ਗਿਆ ਤੇ ਉਹ ਫਿਰ ਵੇਸਟ ਹੀ ਹੋ ਜਾਣਾ ਵਾ।
ਉਹ ਵੇਸਟ ਹੋ ਵੇਸਟ ਹੋ ਜਾਊਗਾ।
ਤੇ ਉਹਦੇ ਨਾਲ ਇਹ ਹੈ ਕਿ ਅਚਾਰ ਇੱਕਦਮ ਕਲਰ, ਤੁਹਾਨੂੰ ਲਾਸਟ ਵਿੱਚ ਕਲਰ ਦਿਖਾਵਾਂਗੇ ਤੁਹਾਨੂੰ, ਕਲਰ ਦੇਖੇ ਤੁਸੀਂ, ਤੁਸੀਂ ਤੁਹਾਨੂੰ ਦੇਖਦੇ ਮੂੰਹ 'ਚ ਪਾਣੀ ਆ ਜਾਣਾ।
ਹਾਂ, ਪਿੱਛੇ ਗਾਇਸ, ਆਪਾਂ ਪਹਿਲਾਂ ਥੋੜਾ ਜਿਹਾ ਨਮਕ ਪਾ ਦੇ। ਨਮਕ ਦਾ ਇਹ ਹੁੰਦਾ ਘੱਟ ਰਹਿ ਜਾਂਦਾ ਕਈ ਵਾਰੀ ਇਹਦੇ ਵਿੱਚ ਵੀ, ਕਿਉਂਕਿ ਇਹਦੇ ਵਿੱਚ ਪਊਗਾ ਤਾਂ ਨਮਕ ਮੈਂ ਥੋੜਾ ਜਿਹਾ ਪਾਉਂਗੀ ਐਕਸਟਰਾ ਹੀ। ਤੇ ਗਾਇਸ, ਆਪਾਂ
ਕਿੰਨਾ ਪਾਣਾ ਨਮਕ?
ਆ ਪੌਣਾ ਚਮਚ ਪਾ ਲੈਂਦੇ ਹਾਂ,
ਬਾਕੀ ਨਮਕ ਗਾਇਸ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ ਕਿੱਦਾਂ ਦਾ ਪਾਣਾ ਵਾ।
ਕਿਉਂਕਿ ਮਸਾਲਾ ਇਹਦੇ ਵਿੱਚ ਪਾਵਾਂਗੇ ਫਿਰ ਉਹ ਘੱਟ ਹੋ ਜਾਊਗਾ ਨਮਕ। ਤਾਂ ਆਪਾਂ ਹੁਣ ਮਸਾਲਾ ਪਾਉਣ ਲੱਗੇ ਹਾਂ। ਦੇਖੋ,
ਆ ਮੇਰੇ ਤਾਂ ਫਿੱਟ ਆ ਗਈ।
ਹੈਂ, ਵਧੀਆ ਆ ਗਈ। ਆ ਡੈਡੀ ਜੈਕਟ ਲੈ ਕੇ ਆਏ ਨਵੀਂ। ਫਸਟ। ਲੋ ਜੀ ਗਾਈਜ਼, ਆ ਦੇਖੋ, ਆ ਮਸਾਲਾ ਦੇਖੋ, ਮਸਾਲਾ ਸਾਰਾ ਪਾ ਲੈਣਾ।
ਤੇ ਆ
ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਮਿਕਸ ਕਰਾਂਗੇ। ਮਿਕਸ ਕਰਕੇ ਫਿਰ ਤੁਸੀਂ ਕਲਰ ਦੇਖਿਓ ਇਹਦਾ।
ਕਿੰਨਾ ਵਧੀਆ ਲੱਗ ਰਿਹਾ। ਆ ਦੇਖੋ, ਮਸਾਲਾ ਕਿੰਨਾ ਪਿਆ ਹੈ ਅੰਦਰ। ਚਲੋ, ਇਹਨੂੰ ਮਿਕਸ ਕਰਦੇ ਹਾਂ। ਤੇ ਗਾਇਸ,
ਆਹ ਦੇਖੋ ਗਾਈਜ਼, ਆ ਮਿਕਸ ਕਰ ਰਹੀ ਹੈ ਪੂਰਾ,
ਆਪਾਂ ਮਿਕਸ ਕਰ ਲਿਆ ਇਹਨੂੰ।
ਕਿਉਂਕਿ ਮਸਾਲਾ ਬਹੁਤ ਬਹੁਤ ਪਿਆ ਸੀਗਾ ਸਾਡੇ ਕੋਲ।
ਉਹ ਗਰਮ ਗਰਮ ਆਮਲੇ ਚ ਪਾਇਆ ਵਾ, ਠੰਡਾ ਕਰਕੇ ਨਹੀਂ, ਗਰਮ ਗਰਮ। ਹਾਂ।
ਹੁਣ ਢੱਕਣ ਖੋਲ ਕੇ ਇੱਕ ਵਾਰੀ ਕਲਰ ਚੈੱਕ ਕਰਾ ਦੀ।
ਦੇਖਣਾ ਪਹਿਲਾਂ।
ਲੋ ਜੀ ਗਾਈਜ਼, ਕਲਰ ਚੈੱਕ ਕਰਿਓ ਜਰਾ, ਦੇਖ ਰਹੇ ਹੋ? ਆ ਲਓ ਜੀ, ਇੱਕ ਵਾਰੀ ਆਮਲਾ ਆ ਦੇਖੋ, ਆ ਲਓ ਜੀ, ਕਲਰ ਚੈੱਕ ਕਰੋ, ਦੇਖੋ।
ਆ ਦੇਖੋ।
ਇਹ ਗਾਈਜ਼ ਦੂਸਰੀ ਤਰ੍ਹਾਂ ਬਣਾਇਆ ਵਾ, ਮਤਲਬ ਕਿ ਇੱਦਾਂ ਇਹ ਪਰ ਖਰਾਬ ਵੀ ਨਹੀਂ ਹੋਊਗਾ ਇਹ।
ਹੂੰ ਖਰਾਬ ਨਹੀਂ ਹੋਊਗਾ ਜਲਦੀ ਤੁਹਾਨੂੰ। ਅੱਛਾ, ਅਚਾਰ ਪੈ ਗਿਆ ਸਾਡਾ। ਹੁਣ ਹਲਕਾ ਹਲਕਾ ਮੈਂ ਇੱਥੋਂ ਇੱਦਾਂ ਕਰਕੇ ਚੀਰਾ ਲਾ ਦਾਂ। ਉਹ ਬਿਲਕੁਲ ਪੱਕ ਗਿਆ। ਆਹ ਦੇਖੋ, ਨਹੀਂ ਫਿਰ ਜੋਰ ਲਾਉਣ ਦੀ ਵੀ ਲੋੜ ਨਹੀਂ ਹੈ। ਆਹ ਦੇਖੋ, ਹਨਾ, ਤਿੰਨ ਤਿੰਨ ਚੀਰੇ ਲਾ ਦਿੰਦੇ ਹਾਂ ਆਂਵਲੇ ਦੇ ਨਾਲ, ਚੰਗੀ ਤਰ੍ਹਾਂ ਚੱਲ ਜਾਵੇ। ਤੇ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਆਪਾਂ ਨੈਕਸਟ ਵਲੌਗ ਤੇ, ਤਦ ਤੱਕ ਲਈ ਬਾਏ ਬਾਏ।